ਨੇ ਮੁੜ ਪਸਾਰੇ ਪੈਰ, ਲੋਕਾਂ ਦੇ ਅੰਦਰ ਬਣਿਆ ਡਰ ਦਾ ਮਾਹੌਲ। ਜਦੋਂ ਵੀ ਕੋਵਿਡ-19 ਦਾ ਜ਼ਿਕਰ ਆਉਂਦਾ, ਕਰੋਨਾ ਵਾਇਰਸ ਦਾ ਜ਼ਿਕਰ ਆਉਂਦਾ, ਤਾਂ ਲੋਕਾਂ ਦੇ ਅੱਖਾਂ ਸਾਹਮਣੇ, ਲੋਕਾਂ ਦੇ ਚਿਹਰੇ ਸਾਹਮਣੇ ਉਹ ਸਾਰਾ ਕੁਝ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਜਦੋਂ ਲੋਕ ਘਰਾਂ ਦੇ ਵਿੱਚ ਕੈਦ ਸੀ। ਪਰ ਇਸ ਵਾਰ ਕਰੋਨਾ ਨੇ ਦਸਤਕ ਤਾਂ ਦਿੱਤੀ ਆ, ਹਾਲਾਂਕਿ ਕੇਸ ਵੀ ਆਉਣੇ ਸ਼ੁਰੂ ਹੋ ਚੁੱਕੇ ਨੇ। ਹੁਣ ਤੱਕ ਭਾਰਤ ਦੇ ਵਿੱਚ ਜਿਹੜੇ ਨੇ 1000 ਤੋਂ ਵੱਧ, 2000 ਦੇ ਨੇੜੇ ਤੇੜੇ ਜਿਹੜੇ ਨੇ ਮਾਮਲੇ ਸ਼ੁਰੂ ਹੋ ਚੁੱਕੇ ਨੇ, ਮਾਮਲੇ ਨਵੇਂ ਆ ਚੁੱਕੇ ਨੇ, ਕਰੋਨਾ ਵੇਰੀਐਂਟ ਦੇ ਨਵੇਂ ਕੇਸ ਆ ਚੁੱਕੇ ਨੇ। ਪੂਰੇ ਭਾਰਤ ਦੀ ਜੇਕਰ ਗੱਲ ਕੀਤੀ ਜਾਵੇ ਤਾਂ 4 ਮੌਤਾਂ ਕਰੋਨਾ ਵਾਇਰਸ ਦੇ ਕਰਕੇ ਹੁਣ ਤੱਕ ਹੋ ਚੁੱਕੀਆਂ ਨੇ। ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ 4 ਮਾਮਲੇ ਆ ਚੁੱਕੇ ਨੇ। ਕੇਰਲ ਦੇ ਵਿੱਚ 1147 ਮਾਮਲੇ ਹੁਣ ਤੱਕ ਆ ਚੁੱਕੇ ਨੇ। ਸਭ ਤੋਂ ਵੱਧ ਕੇਰਲਾ ਦੇ ਵਿੱਚ ਨੇ ਜੋ ਕਰੋਨਾ ਵਾਇਰਸ ਦੇ ਨਵੇਂ ਮਾਮਲੇ ਆ। ਮਹਾਰਾਸ਼ਟਰ ਦੇ ਵਿੱਚ, ਗੁਜਰਾਤ ਦੇ ਵਿੱਚ, ਹਰ ਪਾਸੇ, ਹਰ ਸੂਬੇ ਦੇ ਵਿੱਚ ਕਰੋਨਾ ਵਾਇਰਸ ਦੇ ਨਵੇਂ ਮਾਮਲੇ ਆ ਚੁੱਕੇ ਨੇ। ਕੇਰਲ ਦੇ ਵਿੱਚ ਸਭ ਤੋਂ ਵੱਧ ਨੇ, ਪਰ ਪੰਜਾਬ ਦੇ ਵਿੱਚ ਹਾਲੇ ਤੱਕ ਮਹਿਜ਼ 4 ਹੀ ਮਾਮਲੇ ਆਏ ਨੇ। ਦੁਆ ਅਰਦਾਸਾਂ ਜ਼ਰੂਰ ਕਰੋ ਕਿ ਹੋਰ ਮਾਮਲੇ ਨਾ ਸਾਹਮਣੇ ਆਉਣ, ਇਹਤਿਆਤ ਜ਼ਰੂਰ ਵਰਤੋ ਤਾਂ ਜੋ ਕਰੋਨਾ ਦੇ ਨਾਲ ਲੜ ਕੇ ਕਰੋਨਾ ਨੂੰ ਹਰਾ ਸਕੀਏ, ਕਰੋਨਾ ਤੋਂ ਨਾ ਹਾਰੀਏ। ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਹੋਇਆ ਸੀ, ਪਹਿਲਾਂ ਦੇਸ਼ ਕਰੋਨਾ ਤੋਂ ਹਾਰ ਚੁੱਕਿਆ ਸੀ, ਲੋਕ ਘਰਾਂ ਦੇ ਅੰਦਰ ਵੀ ਬੈਠੇ ਸੀ, ਬਾਵਜੂਦ ਇਸ ਦੇ ਕਰੋਨਾ ਨੇ ਪਿੱਛਾ ਨਹੀਂ ਛੱਡਿਆ। ਕਰੋਨਾ ਨੇ ਕਈ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਲੈ ਕੇ ਮੌਤ ਦੀ ਆਗੋਸ਼ ਦੇ ਵਿੱਚ ਪਹੁੰਚਾ ਦਿੱਤਾ। ਬਹੁਤ ਸਾਰੇ ਆਪਣੇ ਆਪਣੇ ਤੋਂ ਵਿਛੋੜੇ ਪਾ ਚੁੱਕੇ ਸੀ, ਬਹੁਤ ਸਾਰੇ ਰਿਸ਼ਤੇ ਇੱਥੇ ਪਰਖੇ ਵੀ ਗਏ ਸੀ, ਕਿਉਂਕਿ ਜਦੋਂ ਕਿਸੇ ਦੀ ਕਰੋਨਾ ਕਰਕੇ ਮੌਤ ਹੋ ਜਾਂਦੀ ਸੀ ਤਾਂ ਲੋਕ ਲਾਸ਼ ਨੂੰ ਸੰਸਕਾਰ ਕਰਨ ਤੋਂ ਵੀ ਡਰਦੇ ਸੀ। ਲੋਕ ਉੱਥੇ ਸਿਵਿਆਂ 'ਚ ਵੀ ਜਾਣ ਤੋਂ ਡਰਦੇ ਸੀ ਕਿ ਇਸ ਦਾ ਧੂੰਆਂ ਕਿਤੇ ਚੜ੍ਹ ਜਾਏਗਾ ਸਾਨੂੰ, ਕਿਤੇ ਕਰੋਨਾ ਨਾ ਸਾਨੂੰ ਵੀ ਹੋ ਜਾਵੇ। ਆਪਣਿਆਂ ਨੂੰ ਲੋਕਾਂ ਨੇ ਪਰਾਏ ਕਰ ਦਿੱਤਾ ਸੀ, ਲੋਕਾਂ ਨੇ ਆਪਣੇ ਨੂੰ ਬਗਾਨਿਆਂ ਵਾਂਗ ਸਮਝਣਾ ਸ਼ੁਰੂ ਕਰ ਦਿੱਤਾ ਸੀ। ਤਾਂ ਉੱਥੇ ਰਿਸ਼ਤਿਆਂ ਦੀ ਵੀ ਪਰਖ ਹੋਈ, ਪਰ ਦੁਬਾਰਾ ਅਜਿਹਾ ਨਾ ਹੋਵੇ, ਕਿਉਂਕਿ ਜਿਹੜੇ ਕਰੋਨਾ ਵਾਇਰਸ ਦੇ ਸਮੇਂ ਪਿਛਲੇ ਵਾਰ ਜੋ ਕਰੋਨਾ ਦਾ ਮਾਮਲੇ ਸਾਹਮਣੇ ਆਏ ਸੀ, ਕਰੋਨਾ ਵਾਇਰਸ ਆਇਆ ਸੀ, ਉਸ ਵੇਲੇ ਜਿਹੜਾ ਲੋਕਾਂ ਦੇ ਅੰਦਰ ਡਰ ਸੀ ਉਹ ਹਾਲੇ ਤੱਕ ਨਹੀਂ ਨਿਕਲਿਆ। ਉਹਨਾਂ ਦੇ ਕਾਰੋਬਾਰ ਜੋ ਬੰਦ ਹੋਏ ਸੀ ਉਹ ਹਾਲੇ ਤੱਕ ਨਹੀਂ ਚੱਲੇ। ਜੋ ਦੁਕਾਨਦਾਰਾਂ ਨੂੰ ਘਾਟਾ ਪਿਆ ਸੀ ਉਹ ਹਾਲੇ ਤੱਕ ਪੂਰਾ ਨਹੀਂ ਹੋਇਆ। ਤਾਂ ਬਹੁਤ ਸਾਰੇ ਬਿਜ਼ਨਸ ਠੱਪ ਹੋ ਗਏ ਸੀ, ਪਰ ਹੁਣ ਮੁੜ ਤੋਂ ਦਸਤਕ ਦਿੱਤੀ ਆ ਕਰੋਨਾ ਨੇ, ਤਾਂ ਦੇਸ਼ ਦੇ ਵਿੱਚ ਹਾਹਾਕਾਰ ਜ਼ਰੂਰ ਮਚ ਸਕਦੀ ਆ। ਪਰ ਸਿਹਤ ਵਿਭਾਗ ਲਗਾਤਾਰ ਕਹਿ ਰਿਹਾ ਕਰੋਨਾ ਤੋਂ ਡਰਨਾ ਨਹੀਂ ਹੈ, ਇਸ ਦੇ ਨਾਲ ਲੜਨਾ ਹੈ, ਇਹਤਿਆਤ ਜ਼ਰੂਰ ਵਰਤੋ। ਜਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਮਾਮਲੇ ਸਾਹਮਣੇ ਆ ਰਹੇ ਨੇ, ਚਿੰਤਾ ਦਾ ਵਿਸ਼ਾ ਜ਼ਰੂਰ ਬਣ ਚੁੱਕਿਆ। ਪਰ ਸਵਾਲ ਵੀ ਲੋਕਾਂ ਦੇ ਮਨਾਂ ਦੇ ਵਿੱਚ ਇਹ ਆ ਕਿ ਦੁਬਾਰਾ ਤੋਂ ਲੋਕਡਾਊਨ ਲੱਗੇਗਾ? ਹਲੇ ਤੱਕ ਅਜਿਹੀ ਸਥਿਤੀ ਨਹੀਂ ਬਣੀ, ਹਲੇ ਤੱਕ ਅਜਿਹੀ ਕੋਈ ਸਟੇਟਮੈਂਟ ਨਹੀਂ ਆਈ। ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਬਹੁਤ ਸਾਰੇ ਲੋਕ ਡਰਾ ਦਿੰਦੇ ਨੇ, ਬਹੁਤ ਸਾਰੇ ਚੈਨਲ ਵਾਲੇ ਡਰਾ ਦਿੰਦੇ ਨੇ ਤੁਹਾਨੂੰ TRP ਦੇ ਲਈ, ਪਰ ਡਰਨ ਵਾਲੀ ਕੋਈ ਲੋੜ ਨਹੀਂ। ਸਿਹਤ ਵਿਭਾਗ ਦੇ ਵੱਲੋਂ ਸਾਫ਼-ਸਾਫ਼ ਕਹਿ ਦਿੱਤਾ ਗਿਆ ਕਿ ਡਰਨ ਵਾਲੀ ਲੋੜ ਨਹੀਂ ਹੈ, ਡਰਨ ਦੀ ਗੱਲ ਨਹੀਂ ਹੈ, ਕਰੋਨਾ ਦੇ ਨਾਲ ਲੜਨ ਦੀ ਲੋੜ ਆ। ਕਿਉਂਕਿ ਜੇਕਰ ਤੁਹਾਨੂੰ ਕੋਈ ਵੀ ਥੋੜੀ ਬਹੁਤੀ ਵੀ ਤੁਹਾਨੂੰ ਇਦਾਂ ਦਾ ਲੱਗਦਾ ਮਹਿਸੂਸ ਹੁੰਦਾ ਕਿ ਤੁਹਾਨੂੰ ਥਕਾਵਟ ਹੋ ਰਹੀ ਆ, ਤੁਹਾਨੂੰ ਬੁਖਾਰ ਹੈ, ਤਾਂ ਤੁਸੀਂ ਝੱਟ ਡਾਕਟਰ ਦੇ ਕੋਲ ਜਾਣਾ, ਤੁਸੀਂ ਘੋਲ ਨਹੀਂ ਕਰਨਾ, ਤੁਸੀਂ ਇਹਤਿਆਤ ਜ਼ਰੂਰ ਵਰਤਣੇ ਆ। ਤੇ ਹੋ ਸਕਦਾ ਤੁਸੀਂ ਮਾਸਕ ਵੀ ਜਿਹੜਾ ਉਹ ਪਾਉਣਾ ਸ਼ੁਰੂ ਕਰ ਦਿਓ, ਕਿਉਂਕਿ ਬਾਹਰ ਤੁਸੀਂ ਜਾਂਦੇ ਹੋ ਜਦੋਂ, ਫਿਰ ਹਵਾ ਦੇ ਵਿੱਚ ਹੀ ਆਉਂਦਾ ਇਹ ਵਾਇਰਸ ਜਿਹੜਾ ਆਉਂਦਾ ਆ। ਤਾਂ ਇਸ ਕਰਕੇ ਪਹਿਲਾਂ ਦੀ ਤਰ੍ਹਾਂ ਸਥਿਤੀ ਨਾ ਬਣੇ। ਦੇਸ਼ ਜਿਹੜਾ ਆ ਬਹੁਤ ਪਿੱਛੇ ਜਾ ਚੁੱਕਿਆ ਸੀ, ਮਸਾਂ ਮਸਾਂ ਗੱਡੀ ਲੀਹ ਦੇ ਉੱਤੇ ਪਹੁੰਚੀ ਆ। ਦੁਬਾਰਾ ਤੋਂ ਫਿਰ ਕਰੋਨਾ ਨੇ ਦਸਤਕ ਦੇ ਕੇ ਲੋਕਾਂ ਦੇ ਸਾਹ ਜ਼ਰੂਰ ਸੁਕਾ ਦਿੱਤੇ, ਪਰ ਡਾਕਟਰ, ਸਿਹਤ ਵਿਭਾਗ ਇਹ ਗੱਲ ਕਹਿ ਰਹੇ ਨੇ ਕਿ ਡਰਨ ਵਾਲੀ ਗੱਲ ਨਹੀਂ ਆ, ਡਰਨ ਦੀ ਲੋੜ ਨਹੀਂ ਹੈ। ਕਰੋਨਾ ਵਾਇਰਸ ਜਿਹੜਾ ਆ ਇਸ ਵਾਰ ਵੇਰੀਐਂਟ ਜਿਹੜਾ ਆਇਆ ਉਹ ਖਤਰਨਾਕ ਨਹੀਂ ਹੈ। ਪਰ 4 ਪੰਜਾਬ ਦੇ ਵਿੱਚ ਮਾਮਲੇ ਆ ਚੁੱਕੇ ਨੇ, 2 ਭਾਰਤ ਦੇ ਵਿੱਚ, ਮਾਫ ਕਰਨਾ, 4 ਹੁਣ ਤੱਕ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਜਿਸ ਤੋਂ ਬਾਅਦ ਲੋਕਾਂ ਦੇ ਅੰਦਰ ਸੁਭਾਵਿਕ ਹੈ ਕਿ ਡਰ ਬਣ ਜਾਂਦਾ ਆ, ਪਰ ਸਥਿਤੀ ਪੈਨਿਕ ਵਾਲੀ ਨਾ ਕਰੋ, ਕਿਉਂਕਿ ਡਰ ਇੱਕ ਹੁੰਦਾ ਅਸਲੀ ਡਰ, ਜਿੱਥੇ ਕਰੋਨਾ ਆ ਗਿਆ ਉਸ ਦੇ ਨਾਲ ਦੇ ਹੁੰਦੇ ਨੇ, ਨੇੜੇ ਤੇੜੇ ਦੇ ਹੁੰਦੇ ਨੇ, ਉਹਨਾਂ ਦੇ ਅੰਦਰ ਡਰ ਬਣਦਾ, ਸਮਝ ਆਉਂਦੀ ਆ ਗੱਲ। ਪਰ ਜਦੋਂ ਤੁਸੀਂ ਇੱਥੇ ਬੈਠੇ ਹੋ, ਕਰੋਨਾ ਕਿਤੇ ਹੋਰ ਜ਼ਿਲ੍ਹੇ 'ਚ ਆਇਆ, ਤੁਸੀਂ ਸਾਰੇ ਪਾਸੇ ਰੌਲਾ ਪਾ ਦਿੰਦੇ ਹੋ, ਕਰੋਨਾ ਆ ਗਿਆ ਜੀ, ਇਹ ਕਰ ਲਓ, ਉਹ ਕਰ ਲਓ, ਤਾਂ ਅਜਿਹਾ ਡਰ, ਅਜਿਹਾ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਪੈਨਿਕ ਨਹੀਂ ਹੋਣਾ, ਇਹਤਿਆਤ ਜ਼ਰੂਰ ਵਰਤਣੇ ਨੇ, ਸਿਹਤ ਵਿਭਾਗ ਦੀਆਂ ਹਦਾਇਤਾਂ ਦੀ ਪਾਲਣਾ ਜ਼ਰੂਰ ਕਰਨੀ ਆ, ਕਿਉਂਕਿ ਸਿਹਤ ਵਿਭਾਗ ਜੋ ਹਦਾਇਤਾਂ ਜਾਰੀ ਕਰੇਗਾ ਉਸ ਦੀ ਜੇਕਰ ਤੁਸੀਂ ਪਾਲਣਾ ਕਰੋਗੇ ਤਾਂ ਫਿਰ ਕਰੋਨਾ ਤੋਂ ਡਰੋਗੇ ਨਹੀਂ, ਕਰੋਨਾ ਦੇ ਨਾਲ ਲੜੋਗੇ।